Prince ਅਤੇ Karamjit ਇਹ ਦੋਵੇਂ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ। ਦੋਵੇਂ ਬਦਮਾਸ਼, ਜਿਨ੍ਹਾਂ ਦਾ ਇੱਕ ਦਾ ਨਾਮ ਹੈ Prince, ਇੱਕ ਦਾ ਨਾਮ ਹੈ Karamjit, ਇਹ ਦੋਵੇਂ ਗ੍ਰਿਫਤਾਰ ਕਰ ਲਏ ਗਏ ਨੇ। ਦੱਸਿਆ ਜਾ ਰਿਹਾ ਕਿ ਜੋ Prince ਹੈ ਉਹ ਰਾਜਪੁਰਾ ਦਾ ਰਹਿਣ ਵਾਲਾ ਹੈ, ਜਦਕਿ Karamjit ਹਰਿਆਣਾ ਦੇ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਗੋਲੀ ਲੱਗਣ ਦੇ ਨਾਲ ਦੋਵੇਂ ਗੰਭੀਰ ਜ਼ਖਮੀ ਹੋਏ ਨੇ। ਦੋਵੇਂ ਬਦਮਾਸ਼ਾਂ ਦੇ ਪੈਰਾਂ ਦੇ ਵਿੱਚ ਗੋਲੀ ਵੱਜੀ ਹੈ। ਨਾਕਾ ਤੋੜ ਕੇ ਭੱਜ ਰਹੇ ਸੀ ਦੋਵੇਂ ਬਦਮਾਸ਼। ਕਰੀਬ ਪੱਚੀ ਸਾਲ ਦੇ ਨੇ, ਦੋਵਾਂ ਦੀ ਉਮਰ ਕਰੀਬ ਕਰੀਬ ਪੱਚੀ ਸਾਲ ਦੇ ਨੇੜੇ ਤੇੜੇ ਦੱਸੀ ਜਾਂਦੀ ਹੈ। ਪੁਲਿਸ ਦੀ ਗੱਡੀ ਦੇ ਉੱਤੇ ਵੀ ਫਾਇਰ ਲੱਗੇ ਨੇ। ਬਦਮਾਸ਼ਾਂ ਦੀ ਕਈ ਦਿਨਾਂ ਤੋਂ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਤੇ Landran ਰੋਡ ਦੇ ਉੱਤੇ ਬਦਮਾਸ਼ਾਂ ਦਾ ਜਦੋਂ ਪੁਲਿਸ ਪਿੱਛਾ ਕਰ ਰਹੀ ਸੀ ਤਾਂ ਉਸ ਸਮੇਂ ਪੂਰਾ ਘਟਨਾਕ੍ਰਮ ਵਾਪਰਿਆ ਹੈ। ਲੁੱਟਾਂ ਖੋਹਾਂ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਕੁਝ ਦਿਨ ਪਹਿਲਾਂ ਕਿਡਨੈਪਿੰਗ ਦੀ ਵੀ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ। ਅਠਾਈ ਨਵੰਬਰ ਨੂੰ Landran ਰੋਡ ਦੇ ਉੱਤੇ ਗਨ ਪੁਆਇੰਟ ਦੇ ਉੱਤੇ ਖੋਈ ਗਈ ਸੀ ਗੱਡੀ। ਕੁਝ ਦਿਨ ਪਹਿਲਾਂ ਮਹਿਲਾ ਤੋਂ ਵੀ ਥਾਰ ਖੋਈ ਗਈ ਸੀ। ਹੋਰ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਸੈਕਟਰ ਬਿਆਸੀ ਦੇ ਵਿੱਚ ਵੀ ਸ਼ਖਸ ਤੋਂ ਕਾਰ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ। ਤਸਵੀਰ ਦਿਖਾ ਰਹੇ ਹਾਂ Prince ਤੇ Karamjit ਦੀ। ਸਿੱਧਾ ਰੁਖ ਕਰਦੇ ਹਾਂ, ਮਨੋਜ ਰਾਠੀ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਨੇ। Manoj, over to you.
ਅ, ਬਿਲਕੁਲ ਅ, ਗੌਰਵ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀਗੇ, ਇੱਕ ਵੱਡਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਮੋਹਾਲੀ ਦੀ C I A police ਨੇ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ। ਐਸਐਸਪੀ ਮੋਹਾਲੀ ਨੇ ਜਿਸ ਤਰ੍ਹਾਂ ਜਾਣਕਾਰੀ ਦਿੱਤੀ ਤੇ ਪੂਰੀ ਟੀਮ ਵੀ ਸਾਡੇ ਨਾਲ ਮੌਜੂਦ ਹੈ, S P Amandeep Singh Brar, D S P Gursher Singh Sandhu, inspector Shiv Kumar C I A, ਇਹਨਾਂ ਵੱਲੋਂ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਹੈ। ਸਰ, ਕਹਿ ਸਕਦੇ ਹਾਂ ਕਿ ਇੱਕ ਵੱਡਾ ਆਪਰੇਸ਼ਨ, ਹਾਲਾਂਕਿ ਜਿੱਥੇ ਵੀ ਥ੍ਰੈਟਨਿੰਗ ਕਾਲ ਹੋਈ ਸੀ, ਲੁੱਟ ਖੋਹ ਹੋਈ ਸੀ, ਕਿਤੇ ਨਾ ਕਿਤੇ ਰਾਹਤ ਦੀ ਗੱਲ ਜ਼ਰੂਰ ਹੈ।
ਬਿਲਕੁਲ, ਇਹ ਜਿਹੜਾ ਅ, ਤੁਹਾਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਪਹਿਲਾਂ ਬਰੀਫ ਕੀਤਾ, ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਬੜੇ ਸਖਤ ਦਿਸ਼ਾ ਨਿਰਦੇਸ਼ ਨੇ ਵੀ ਜਿਹੜੇ ਵੀ ਕ੍ਰਿਮੀਨਲ ਐਲੀਮੈਂਟ ਹੈ, ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਸੇ ਲੜੀ ਦੇ ਵਿੱਚ ਸਾਡੇ ਮੋਹਾਲੀ ਦੇ ਵਿੱਚ ਕੁਝ ਦਿਨ ਪਹਿਲਾਂ ਇਨਸੀਡੈਂਟ ਹੋਏ ਸੀ, ਇੱਕ ਸਵਿਫਟ ਕਾਰ ਸਨੈਚ ਹੋਈ ਸੀ, ਇੱਕ ਥਾਰ ਵੀ ਗੱਡੀ ਸਨੈਚ ਹੋਈ ਸੀ। ਤਾਂ ਅੱਜ ਉਹੀ ਜਿਹੜੀ ਕ੍ਰਿਮੀਨਲ ਸੀ, ਇਹਨਾਂ ਦਾ ਸਾਡੇ ਸੀਆਈਏ ਟੀਮ ਦੇ ਨਾਲ ਡੀਐਸਪੀ ਡੀ ਗੁਰਸ਼ੇਰ ਸੰਧੂ ਨਾਲ ਇੰਸਪੈਕਟਰ ਸ਼ਿਵ ਕੁਮਾਰ ਸੀ ਇੰਚਾਰਜ, ਇਹਨਾਂ ਨਾਲ ਜਿਹੜਾ ਸਿੱਧਾ ਟੱਕਰਾ ਹੋਇਆ। ਇਹਨਾਂ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਦੋ ਜਿਹੜੇ ਕ੍ਰਿਮੀਨਲ ਨੇ, Prince ਵਾਸੀ ਰਾਜਪੁਰਾ ਦਾ, ਇੱਕ ਹੈਗਾ Karamjit ਕੁਰੂਕਸ਼ੇਤਰ ਦਾ ਰਹਿਣ ਵਾਲਾ, ਤੇ ਇਹਨਾਂ ਨੇ ਇਹਨਾਂ ਦੀ ਗੱਡੀ ਦੇ ਉੱਤੇ, ਬਲੈਰੋ ਉੱਤੇ, ਜਿਹੜਾ ਸਰਕਾਰੀ ਗੱਡੀ ਉੱਤੇ ਫਾਇਰ ਕਰ ਦਿੱਤਾ ਤਾਂ ਫਿਰ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਜਵਾਬੀ ਕਾਰਵਾਈ ਦੇ ਵਿੱਚ ਆਪਣੇ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜਿਹੜਾ ਇਹ ਐਕਸ਼ਨ ਲਿਆ ਗਿਆ।
ਜੀ।
ਉਹਦੇ ਵਿੱਚ ਦੋਵੇਂ ਕ੍ਰਿਮੀਨਲਸ ਦੇ ਜਿਹੜੀਆਂ ਹੈਗੀਆਂ ਬੁਲਟ ਇੰਜਰੀਜ਼ ਹੋਈਆਂ, ਦੋਵਾਂ ਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਸਾਡੀ ਜਿਹੜੀ ਤਫਤੀਸ਼ ਆ ਉਹ ਚੱਲ ਰਹੀ ਹੈਗੀ ਹੈ। ਫੋਰੈਂਸਿਕ ਟੀਮਸ ਵੀ ਅਸੀਂ ਮੌਕੇ ਤੇ ਬੁਲਾਈਆਂ ਹਨ। ਤੁਸੀਂ ਦੇਖ ਰਹੇ ਹੋ ਦੋ ਨਜਾਇਜ਼ ਵੈਪਨ ਜਿਹੜੇ ਹੈਗੇ ਆ ਜੋ ਫੋਰੈਂਸਿਕ ਟੀਮ ਉਹਨੂੰ ਐਨਾਲਾਈਜ਼ ਕਰ ਰਹੇ ਹਨ ਤੇ ਜਿਹੜੀ ਅੱਗੇ ਬਾਕੀ ਤਫਤੀਸ਼ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਫੋਰੈਂਸਿਕ ਟੀਮ ਉਹਦੇ ਵਿੱਚ ਕਰ ਰਹੀ ਹੈ, ਬਿਲਕੁਲ। ਡੀ ਸਾਹਿਬ, ਇੱਕ ਸਵਾਲ ਤੁਹਾਡੇ ਤੋਂ ਹੈ ਕਿਉਂਕਿ ਤੁਸੀਂ ਪੂਰਾ ਕ੍ਰਾਈਮ ਸੀਨ ਤੁਸੀਂ ਇੱਥੇ ਮੌਜੂਦ ਸੀਗੇ, ਹੋਇਆ ਕੀ ਸੀ? ਇੱਥੇ ਖੜੇ ਸੀਗੇ ਜਾਂ ਫਿਰ ਨਿਕਲ ਰਹੇ ਸੀ ਇੱਥੋਂ?
ਸਾਨੂੰ ਇਹ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ ਕਿ ਇਸ ਏਰੀਆ ਦੇ ਵਿੱਚ ਹੈਗੇ ਨੇ। ਜਦੋਂ ਅਸੀਂ ਇੱਥੇ ਆਏ ਤੇ ਇਹਨਾਂ ਦੀ ਗੱਡੀ ਇੱਥੇ ਪਾਰਕਡ ਸੀਗੀ।
ਜੀ, ਇਸੇ ਥਾਂ ਤੇ?
ਮੈਂ ਤੇ ਬੇਸਿਕਲੀ ਇੱਥੇ ਪਾਰਕ ਸੀਗੀ। ਮੈਂ ਤੇ ਇੰਸਪੈਕਟਰ ਸ਼ਿਵ ਕੁਮਾਰ ਅਸੀਂ ਗੱਡੀ ਅੱਗੋਂ ਲਿਆ ਕੇ ਇਹਨਾਂ ਦੀ ਗੱਡੀ ਅੱਗੇ ਲਾਈ ਹੈ।
ਠੀਕ ਹੈ।
ਜਦੋਂ ਗੱਡੀ ਅੱਗੇ ਲੱਗੀ ਇਹਨਾਂ ਦੇ ਤੇ ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੀ ਗੱਡੀ ਦੇ ਵਿੱਚ ਹਿੱਟ ਕੀਤੀ ਹੈ।
ਠੀਕ ਹੈ।
ਜਦੋਂ ਉਹਨਾਂ ਦੀ ਗੱਡੀ ਪਤਾ ਲੱਗ ਗਿਆ ਗੱਡੀ ਅੱਗੇ ਲੱਗ ਗਈ ਤੇ ਫਿਰ ਇਹਨਾਂ ਨਿਕਲ ਕੇ ਤੇ ਸਾਡੇ ਤੇ ਫਾਇਰ ਕੀਤੇ। ਜਿਹੜੇ ਦੋ ਫਾਇਰ ਸਿੱਧੇ ਹੋਏ, ਇੱਕ ਬੋਨਟ ਤੇ ਹੋਇਆ ਤੇ ਇੱਕ ਸਾਹਮਣੇ ਵਿੰਡਸ਼ੀਲਡ ਤੇ ਹੋਇਆ।
ਠੀਕ ਹੈ, ਯਾਨੀ ਕਿ ਤੁਹਾਨੂੰ ਡਾਇਰੈਕਟ ਫਾਇਰ ਕੀਤੇ ਇਹਨਾਂ ਨੇ।
ਹਾਂ, ਮਹਾਰਾਜ ਦੀ ਮਿਹਰ ਰਹੀ, ਅਸੀਂ ਜਲਦੀ ਨਿਕਲ ਗਏ ਗੱਡੀ ਚੋਂ ਤੇ ਅਸੀਂ ਇਹਨਾਂ ਨੂੰ ਵੈਪਨ ਸੁੱਟ ਕੇ ਸਰੈਂਡਰ ਕਰਨ ਲਈ ਇਹਨੂੰ ਕਿਹਾ ਅਸੀਂ ਤੇ ਨਾਲ ਹੀ ਹਵਾਈ ਫਾਇਰ ਕੀਤਾ।
ਜੀ,
ਬਟ ਇਹਨਾਂ ਵੱਲੋਂ ਜਿਹੜੀ ਆ Firing ਚਾਲੂ ਸੀਗੀ, ਕਿਉਂਕਿ ਇਹਨਾਂ ਵੱਲੋਂ ਟੋਟਲ ਚਾਰ ਤੋਂ ਪੰਜ ਫਾਇਰ ਹੋਏ ਆ।
ਠੀਕ ਹੈ।
ਤੇ ਜਵਾਬੀ Firing ਦੇ ਵਿੱਚ ਜੋ ਸੈਲਫ ਡਿਫੈਂਸ ਕੀਤਾ ਤੇ ਇਹਨਾਂ ਦੇ ਟੋਟਲ ਤਿੰਨ ਜਿਹੜੇ ਬੁਲਟ ਇਹਨਾਂ ਦੇ ਲੱਗੀਆਂ, ਜਿਹ 'ਚੋਂ ਇੱਕ Karamjit ਦੇ ਲੱਗੀ ਪੈਰ ਤੇ, ਤੇ ਜਿਹੜੇ Prince ਦੇ ਦੋ ਜਿਹੜੇ ਬੁਲਟ ਇੰਜਰੀ ਲੱਗੀਆਂ।
ਠੀਕ ਹੈ। ਤੇ ਸਰ, ਦੋ ਇਹ ਦੋਵੇਂ ਸੀਗੇ ਜਾਂ ਹੋਰ ਵੀ ਕੋਈ ਇਹਨਾਂ ਦੇ ਨਾਲ ਕੋਈ ਐਸੋਸੀਏਟ ਸੀਗਾ?
Prince ਗੱਡੀ ਚਲਾ ਰਿਹਾ ਸੀ ਤੇ ਨਾਲ ਮੁੰਡਾ ਜਿਹੜਾ Karamjit ਬੈਠਾ ਸੀਗਾ। ਉਹਦਾ ਇੰਸਪੈਕਟਰ ਸਾਹਿਬ ਡਰਾਈਵਿੰਗ ਸੀਟ ਤੇ, ਮੈਂ ਨਾਲ ਦੀ ਸੀਟ ਤੇ ਸੀਗਾ, ਤੇ ਜਿਹੜੀ Prince ਦੇ Firing ਹੋਈ ਮੇਰੇ ਵੱਲੋਂ ਤੇ Karamjit ਦੇ ਇੰਸਪੈਕਟਰ ਸਾਹਿਬ ਵੱਲੋਂ।
ਤੇ ਸਰ, ਇਹ ਗੱਡੀ ਦੀ ਨੰਬਰ ਪਲੇਟ ਜਿਹੜੀ ਹੈ, ਇਹ ਪਹਿਲਾਂ ਹੀ ਟੁੱਟੀ ਹੋਈ ਸੀਗੀ ਜਾਂ ਇਸ ਤਰ੍ਹਾਂ ਦੀ?
ਇਸੇ ਹਾਲਤ 'ਚ ਖੜੀ ਸੀਗੀ। ਸਾਨੂੰ ਇਨਫੋਰਮੇਸ਼ਨ ਇਹ ਮਿਲੀ ਸੀ ਕਿ ਬਗੈਰ ਨੰਬਰ ਤੇ ਗੱਡੀ ਖੜੀ ਹੈ।
ਠੀਕ ਹੈ। ਸਰ, ਇਹ ਗੱਡੀ ਉਹੀ ਹੈ ਜੋ ਅਠਾਈ ਨਵੰਬਰ ਨੂੰ?
ਬਿਲਕੁਲ, ਅਠਾਈ ਨੰਬਰ ਜਿਹੜੀ ਤੁਸੀਂ ਕਹਿ ਰਹੇ ਜਤਿੰਦਰ ਵੱਲੋਂ ਜਿਹੜੇ ਪਾਸੋਂ ਖੋਈ ਗਈ ਹੋਈ ਗੱਡੀ।
ਤੇ ਸਰ, ਹੋਰ ਇਨਫੋਰਮੇਸ਼ਨ ਕੁਝ ਹਜੇ ਤੱਕ ਸਾਹਮਣੇ ਆਈ ਹੋਵੇ?
ਇਹ ਤੁਹਾਨੂੰ ਸ਼ਾਮ ਨੂੰ ਇਹ ਜਿਹੜਾ ਦੁਬਾਰਾ ਸੀਨੀਅਰ ਅਫਸਰਾਂ ਵੱਲੋਂ ਜਿਹੜਾ ਪ੍ਰੈਸ ਰਿਲੀਜ਼ ਅਸੀਂ ਇਸ਼ੂ ਕਰਾਂਗੇ, ਉਹਦੇ ਵਿੱਚ ਜਿਹੜੀ ਨਵੀਂ ਇਨਫੋਰਮੇਸ਼ਨ ਹੋਊਗੀ ਤੁਹਾਨੂੰ ਸ਼ੇਅਰ ਕਰਾਂਗੇ।
ਠੀਕ ਹੈ। ਤੇ ਟੋਟਲ ਕਿੰਨੀ ਗੋਲੀਆਂ ਇਹਨਾਂ ਨੇ ਜਿਹੜੀ ਤੁਹਾਡੇ ਤੇ ਜਿਹੜੀ ਫਾਇਰ ਕੀਤੀ ਸੀ,
ਚਾਰ ਤੋਂ ਪੰਜ ਜਿਹੜੇ ਫਾਇਰ ਇਹਨਾਂ ਵੱਲੋਂ ਹੋਏ ਆ।
ਤੇ ਤੁਹਾਡੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਸੀ?
ਟੋਟਲ ਮਤਲਬ ਇਹਨਾਂ ਦੇ ਤੇ ਪੁਲਿਸ ਪਾਰਟੀ ਮਿਲਾ ਕੇ ਦਸ ਤੋਂ ਬਾਰਾਂ ਜਿਹੜੇ ਫਾਇਰ, ਦਸ ਦੇ ਕਰੀਬ।
ਦਸ ਤੋਂ ਬਾਰਾਂ ਫਾਇਰ ਹੋ ਗਏ। ਠੀਕ ਹੈ। ਤੇ ਬਿਲਕੁਲ ਜਿੱਦਾਂ ਕਿਉਂਕਿ ਮੌਕੇ ਤੇ ਸੀਗੇ ਡੀਐਸਪੀ ਗੁਰਸ਼ੇਰ ਸੰਧੂ, ਤੇ ਇਹਨਾਂ ਨੇ ਜਿੱਦਾਂ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਇਸ ਪੂਰਾ ਕ੍ਰਾਈਮ ਸੀਨ ਜਿਹੜਾ ਹੈ ਉਹ ਕੀਤਾ ਗਿਆ, ਔਰ ਪੂਰੇ ਕ੍ਰਾਈਮ ਸੀਨ ਨੂੰ ਇਹਦੇ ਵਿੱਚ ਦੱਸਿਆ ਗਿਆ ਹੈ ਕਿ ਇਹੀ ਗੱਡੀ ਸੀ। ਗੌਰਵ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ, ਕਿਉਂਕਿ ਇਹਨਾਂ ਦੇ ਕੋਲ ਵੈਪਨ ਸੀਗੇ ਦੋਨਾਂ ਦੇ ਕੋਲ, Prince ਦੇ ਕੋਲ ਵੀ ਤੇ Karamjit. Prince ਗੱਡੀ ਚਲਾ ਰਿਹਾ ਸੀਗਾ, ਦੂਜੇ ਪਾਸੇ ਕੰਡਕਟਰ ਸੀਟ ਸਾਈਡ Karamjit ਬੈਠੇ ਸੀਗਾ, ਦੋਨੋਂ ਕੋਲ ਫਾਇਰ ਸੀਗੇ। ਜਦ ਹੀ ਗੱਡੀ ਰੋਕੀ ਗਈ ਅੱਗੇ ਤੋਂ, ਇਹ ਬਲੈਰੋ ਗੱਡੀ, ਸਰਕਾਰੀ ਗੱਡੀ, ਇਹਨਾਂ ਨੂੰ ਰੋਕਣ ਵਾਸਤੇ ਕਿਹਾ ਗਿਆ ਤਾਂ ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ। ਪਿੱਛੋਂ ਵੀ ਗੱਡੀ ਲਾ ਕੇ ਪੁਲਿਸ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਦ ਇਹਨਾਂ ਨੂੰ ਲੱਗਿਆ ਕਿ ਫਸ ਚੁੱਕੇ ਹੈ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਪੁਲਿਸ ਤੇ Firing ਕਰ ਦਿੱਤੀ, ਔਰ ਪੁਲਿਸ ਤੇ Firing ਕੀਤੀ ਤੇ ਜਵਾਬੀ Firing 'ਚ ਪੁਲਿਸ ਨੇ, ਇਹ ਤਸਵੀਰਾਂ ਤੁਸੀਂ ਵੇਖੋ, ਇਹ ਦੁਬਾਰਾ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ, ਇਹ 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 ਫਾਇਰ ਹੋਇਆ, ਇੱਕ Prince ਨੇ ਫਾਇਰ ਕੀਤਾ। ਇਹ Prince ਜਿਹੜਾ ਗੱਡੀ ਚਲਾ ਰਿਹਾ ਸੀਗਾ, ਦੂਜੇ ਪਾਸੇ ਉਸਨੇ ਪੁਲਿਸ ਦੀ ਗੱਡੀ ਤੇ, ਹਾਲਾਂਕਿ ਸੀਆਈਏ ਇੰਚਾਰਜ ਗੱਡੀ ਚਲਾ ਰਹੇ ਸੀਗੇ, ਦੂਜੇ ਪਾਸੇ ਜਿਹੜੇ ਡੀਐਸਪੀ ਨੇ ਉਹ ਬੈਠੇ ਹੋਏ ਸੀਗੇ, ਜਿਨ੍ਹਾਂ ਨੂੰ ਕੋਸ਼ਿਸ਼ ਕੀਤੀ ਮਾਰਨ ਦੀ, ਲੇਕਿਨ ਉਹ ਬਚ ਗਏ। ਉਹਨਾਂ ਨੇ ਫਿਰ ਫਾਇਰ ਕੀਤਾ, ਜਵਾਬੀ Firing, ਜਿਹਦੇ ਵਿੱਚ Prince ਦੇ ਦੋ ਗੋਲੀਆਂ ਵੱਜੀਆਂ ਪੈਰ ਤੇ ਤੇ Karamjit ਤੇ ਇੱਕ ਗੋਲੀ ਵੱਜੀ ਹੈ ਪੈਰ ਤੇ, ਜਿਨ੍ਹਾਂ ਨੂੰ ਛੇ ਫੇਸ ਹਸਪੀਟਲ ਐਡਮਿਟ ਕਰਾਇਆ ਗਿਆ। ਹੁਣ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ। ਟ੍ਰੀਟਮੈਂਟ ਕਰਨ ਤੋਂ ਬਾਅਦ ਜਦੋਂ ਸਟੇਬਲ ਹੋਣਗੇ ਤਾਂ ਉਹਨਾਂ ਤੋਂ ਪੁੱਛਗਿੱਛ ਹੋਏਗੀ ਕਿ ਕਿਸ ਤਰ੍ਹਾਂ ਦੇ ਹੋਰ ਐਸੋਸੀਏਟਸ ਕੰਮ ਕਰ ਰਹੇ ਉਹਨਾਂ ਦੇ ਨਾਲ, ਕਿਸ ਤਰ੍ਹਾਂ ਦੀ ਉਹਨਾਂ ਦੀ ਪੂਰੀ ਵਾਰਦਾਤਾਂ ਨੂੰ ਅੰਜਾਮ ਦੀ, ਕਿਉਂਕਿ ਲਿਸਟ ਬਹੁਤ ਲੰਬੀ ਹੈ ਗੌਰਵ, ਲਿਸਟ ਬਹੁਤ ਲੰਬੀ ਹੈ।
ਜੀ ਜੀ ਹੂੰ
ਪਿਛਲੇ ਦਿਨਾਂ ਮੋਹਾਲੀ ਦੇ ਵਿੱਚ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ, ਜਿੱਦਾਂ ਤੁਸੀਂ ਵੀ ਪਹਿਲਾਂ ਵੀ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਇਹ ਮੁੱਖ ਮੰਤਰੀ ਪੰਜਾਬ ਵੱਲੋਂ ਦਿਸ਼ਾ ਨਿਰਦੇਸ਼, ਡੀਜੀਪੀ ਗੌਰਵ ਯਾਦਵ ਵੱਲੋਂ ਲਗਾਤਾਰ ਆਰਡਰਸ ਦਿੱਤੇ ਗਏ ਨੇ ਕਿ ਜਿਹੜੇ ਵੀ ਲਾਅ ਐਂਡ ਆਰਡਰ ਖਰਾਬ ਕਰਦੇ ਆ, ਜਿਹੜੇ ਵੀ ਸ਼ਰਾਰਤੀ ਅਨਸਰ ਨੇ ਜਾਂ ਫਿਰ ਜਿਹੜੇ ਵੀ ਬਦਮਾਸ਼ ਨੇ, ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਉਹਨਾਂ ਤੇ ਨਕੇਲ ਕੱਸਣੀ ਹੈ। ਔਰ ਇਸੇ ਕੜੀ ਦੇ ਵਿੱਚ ਅੱਜ ਇੱਕ ਵੱਡਾ ਆਪਰੇਸ਼ਨ ਕਹਿ ਸਕਦੇ ਹਾਂ ਕਿ ਹੋਇਆ। ਔਰ ਇੱਕ ਹੋਰ ਅਹਿਮ ਗੱਲ ਇਹਦੇ ਵਿੱਚ ਹੈ, ਹਾਲਾਂਕਿ ਫੋਰੈਂਸਿਕ ਟੀਮ ਇਹਦੇ ਵਿੱਚ ਕੰਮ ਕਰ ਰਹੀ ਹੈ, ਕਿਉਂਕਿ
ਜੀ ਜੀ ਠੀਕ ਹੈ, ਥੋੜਾ ਜਿਹਾ ਨੈਟਵਰਕ ਦਾ ਇਸ਼ੂ ਲੱਗ ਰਿਹਾ, ਮੈਂ ਦੁਬਾਰਾ ਰੁਖ ਕਰਾਂਗਾ ਮਨੋਜ ਰਾਠੀ ਦਾ, ਸਾਡੇ ਸਹਿਯੋਗੀ ਦਾ। ਉੱਥੇ ਫੋਰੈਂਸਿਕ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਜਿਹੜੀ ਗੱਡੀ ਦੇ ਵਿੱਚ ਸਵਾਰ ਸੀ, ਜਿੱਥੋਂ ਫਾਇਰ ਕੀਤੇ ਗਏ ਨੇ, ਉਸ ਦੇ ਸ਼ੀਸ਼ੇ ਦੇ ਵਿੱਚ ਜਿਹੜਾ ਫਰੰਟ ਗਲਾਸ ਹੁੰਦਾ ਹੈ ਕਾਰ ਦਾ, ਉਸ ਦੇ ਵਿੱਚ ਵੀ ਗੋਲੀਆਂ ਵੱਜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੋਵੇਂ ਬਦਮਾਸ਼ Prince ਤੇ Karamjit ਕਾਬੂ ਕਰ ਲਏ ਗਏ ਨੇ। ਦੋਵਾਂ ਦੇ ਗੋਲੀ ਵੱਜੀ ਹੈ, ਇੱਕ ਦੇ ਇੱਕ ਗੋਲੀ ਵੱਜੀ ਜਦਕਿ ਦੂਜੇ ਤੇ ਦੋ ਗੋਲੀਆਂ ਵੱਜੀਆਂ ਨੇ ਪੈਰ ਦੇ ਵਿੱਚ, ਕਿਉਂਕਿ ਪੁਲਿਸ ਦਾ ਇਹ ਟਾਰਗੇਟ ਹੁੰਦਾ ਹੈ ਕਿ ਜੇਕਰ ਬਦਮਾਸ਼ਾਂ ਨੂੰ ਕਾਮਯਾਬ ਫੜਨ ਦੇ ਵਿੱਚ ਹੋਣਾ ਤਾਂ ਸਭ ਤੋਂ ਪਹਿਲਾਂ ਟਾਰਗੇਟ ਕੀਤਾ ਜਾਂਦਾ ਹੈ ਕਿ ਉਹਨਾਂ ਦੀਆਂ ਲੱਤਾਂ ਦੇ ਉੱਤੇ ਫਾਇਰ ਕੀਤਾ ਜਾਵੇ ਤਾਂ ਕਿ ਉਹ ਜ਼ਖਮੀ ਹੋ ਜਾਣ ਤੇ ਉਸ ਤੋਂ ਬਾਅਦ ਪੁਲਿਸ ਉਹਨਾਂ ਨੂੰ ਕਾਬੂ ਕਰ ਲਵੇ। ਤਾਂ ਇਹੀ ਕੁਝ ਹੁੰਦਾ ਹੋਇਆ ਨਜ਼ਰ ਆਇਆ। ਪੁਲਿਸ ਦੀਆਂ ਟੀਮਾਂ ਵੀ ਉਹਨਾਂ ਦਾ ਪਿੱਛਾ ਕਰ ਰਹੀਆਂ ਸੀ। ਇਹ ਲਾਂਡਰਾਂ ਰੋਡ ਦੇ ਉੱਤੇ ਦੱਸਿਆ ਜਾ ਰਿਹਾ ਪਿੰਡ ਸਨੇਟਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦਾ, ਨੇੜੇ ਮੋਹਾਲੀ ਹੈ ਔਰ ਲੁੱਟ ਖੋਹ ਦੀਆਂ ਕਈ ਵਾਰਦਾਤਾਂ ਦੇ ਵਿੱਚ ਇਹ ਸ਼ਾਮਲ ਸੀ। ਕਾਬਿਲੇ ਗੌਰ ਹੈ ਕਿ ਜੋ ਜਾਣਕਾਰੀ ਸਾਡੇ ਕੋਲ ਹੈ, ਇੱਕ ਸੈਕਟਰ ਬਿਆਸੀ ਦੇ ਵਿੱਚ ਸ਼ਖਸ ਤੋਂ ਕਾਰ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਮੁਲਜ਼ਮਾਂ ਦੇ ਵੱਲੋਂ ਔਰ ਜ਼ੀਰਕਪੁਰ ਦੇ ਵਿੱਚ ਤਿੰਨ ਵਪਾਰੀਆਂ ਤੋਂ ਵੀ ਇਹਨਾਂ ਨੇ ਰੰਗਦਾਰੀ ਮੰਗੀ ਸੀ। ਤਾਂ ਜਿਹੜੀਆਂ ਧਮਕੀਆਂ ਵਾਲੀਆਂ ਕਾਲਸ ਨੇ ਉਹਨਾਂ ਦੇ ਵਿੱਚ ਵੀ ਇਹਨਾਂ ਦਾ ਪੂਰਾ ਜਿਹੜਾ ਇਨਵੋਲਵਮੈਂਟ ਸੀ। ਸਿੱਧਾ ਰੁਖ ਕਰਦੇ ਹਾਂ, ਇਸ ਸਮੇਂ ਮਨੋਜ ਰਾਠੀ ਨੇ ਗੱਲਬਾਤ ਕੀਤੀ ਹੈ ਮੋਹਾਲੀ ਦੇ ਐਸਐਸਪੀ ਦੇ ਨਾਲ, ਉਹ ਕੀ ਕੁਝ ਕਹਿ ਰਹੇ ਨੇ ਉਹ ਵੀ ਸੁਣਦੇ।
ਸਰ, ਐਸਪੀ ਸਾਹਿਬ, ਇੱਕ ਛੋਟੀ ਜਿਹੀ ਸਵਾਲ ਇਹਦੇ ਵਿੱਚ ਹੈ ਕਿ ਪੂਰਾ ਆਪਰੇਸ਼ਨ ਦੇ ਬਾਰੇ ਜਿੱਦਾਂ ਤੁਸੀਂ ਜਾਣਕਾਰੀ ਦਿੱਤੀ, ਇਹ ਕਾਫੀ ਹੀਨੀਅਸ ਕ੍ਰਾਈਮ 'ਚ ਇਨਵੋਲਵ ਸੀਗੇ। ਹੁਣ ਤੱਕ ਦੀ ਜਾਣਕਾਰੀ ਜਿਹੜੀ ਹੈ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੀ ਆਇਆ?
ਅ, ਇਹਨਾਂ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਤਾਂ ਇਹੀ ਹੈ ਜੀ ਹਜੇ ਕਿ ਇਹ ਕਾਫੀ ਇਨਸੀਡੈਂਸਸ ਕਰ ਰਹੇ ਸੀ ਤੇ ਨਵਾਂ ਇਹ ਗਰੁੱਪ ਜਿਹੜਾ ਸੀਗਾ ਉੱਠਿਆ ਸੀਗਾ। ਤੇ ਮੈਂ ਬਲਕਿ ਤੁਹਾਡੇ ਮਾਧਿਅਮ ਤੋਂ ਅ, ਇਹ ਸਾਰਿਆਂ ਨੂੰ ਅ, ਦ- ਦੱਸਣਾ ਚਾਹੂੰਗਾ ਕਿ ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਬਿਲਕੁਲ ਸਖਤ ਦਿਸ਼ਾ ਨਿਰਦੇਸ਼ ਹਨ ਇਸ ਚੀਜ਼ ਦੇ ਰਿਗਾਰਡਿੰਗ ਕਿ ਇਸ ਕਿਸਮ ਦੇ ਮਾੜੇ ਅਨਸਰ ਜਿਹੜੇ ਹੈਗੇ ਆ ਉਹ ਬਿਲਕੁਲ ਵੀ ਟੋਲਰੇਟ ਨਹੀਂ ਕੀਤੇ ਜਾਣਗੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ Punjab Police ਇਸੇ ਤਰ੍ਹਾਂ ਹੀ ਜਾਰੀ ਰੱਖੇਗੀ।
ਇਹ ਸਾਹਿਬ, ਇਹ ਕਿੰਨੀ ਏਜ ਦੇ ਨੇ Prince ਤੇ Karamjit, ਤੇ ਇਹਨਾਂ ਦਾ ਕ੍ਰਿਮੀਨਲ ਥੋੜਾ ਜਿਹਾ ਬੈਕਗ੍ਰਾਉਂਡ ਬਾਰੇ ਥੋੜੀ ਜਾਣਕਾਰੀ?
ਕਰੀਬ ਪੱਚੀ ਦੇ ਸਾਲ ਇਹਨਾਂ ਦੀ ਏਜ ਹੈਗੀ ਹੈ। ਕ੍ਰਿਮੀਨਲ ਬੈਕਗ੍ਰਾਉਂਡ ਹਜੇ ਅਸੀਂ ਡਿਟੇਲ ਚੈੱਕ ਕਰਾਂਗੇ, ਪਰ ਇਹ ਸੱਤ ਅੱਠ ਮਾਮਲੇ ਤਾਂ ਸਾਨੂੰ ਕਲੀਅਰ ਸਾਹਮਣੇ ਆ ਹੀ ਰਹੇ ਨੇ ਪ੍ਰੀਲਿਮਿਨਰੀ ਪੁੱਛਗਿੱਛ, ਹੋਰ ਵੀ ਮਾਮਲੇ ਸਾਹਮਣੇ ਆ ਜਾਣਗੇ।
ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਹੋਰ ਆਇਆ, ਹੋਰ ਵੀ ਗੈਂਗ ਦੇ ਸਾਥੀ ਇਹਨਾਂ ਦੇ ਨਾਲ ਇਨਵੋਲਵ ਨੇ ਸਰ?
ਨਹੀਂ, ਇਹ ਤਾਂ ਹੁਣ ਹਾਂਜੀ ਕੁਝ ਹੋਰ ਬੰਦੇ ਇਹਨਾਂ ਦੇ ਆਇਡੈਂਟੀਫਾਈ ਹੋਏ ਹਨ, ਉਹਨਾਂ ਤੇ ਸਾਡੀਆਂ ਰੇਡਸ ਇਮੀਡੀਏਟਲੀ ਪਾਰਟੀ ਸਾਡੀਆਂ ਮੂਵ ਹੋ ਗਈਆਂ ਤੇ ਪਰ ਇਹ ਮੇਨ ਜਿਹੜੇ ਬੰਦੇ ਸੀਗੇ ਇਹੀ ਸੀ, ਬਾਕੀ ਸਾਰੇ ਇਹਨਾਂ ਦੇ ਸਾਥੀ ਸਨ। ਪਰ ਜਿਹੜੇ ਜਿਹੜੇ ਵੀ ਬੰਦੇ ਇਹਨਾਂ ਨਾਲ ਇਨਵੋਲਵ ਸੀ ਸਾਰਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਹੋਰ ਆਇਆ, ਕਿਹੜੀ ਗੱਡੀਆਂ ਕਿੱਥੇ ਲੁਕਾਉਂਦੇ ਸੀਗੇ, ਕੁਝ ਇਸ ਤਰ੍ਹਾਂ ਦਾ ਹੁਣ?
ਨਹੀਂ, ਇਹ ਤਾਂ ਸਾਰੀ ਹੁਣ ਡਿਟੇਲ ਚ ਪੁੱਛਗਿੱਛ ਹੀ ਸਾਹਮਣੇ ਆਏਗੀ, ਕਿਉਂਕਿ ਤੁਹਾਨੂੰ ਦੇਖ ਸਕਦੇ ਹੋ ਕਿ ਹੁਣੇ ਥੋੜੀ ਦੇਰ ਪਹਿਲਾਂ ਹੀ ਇਨਸੀਡੈਂਟ ਹੋਇਆ। ਇਹ ਸਾਰੀ ਡਿਟੇਲ ਚ ਪੁੱਛਗਿੱਛ ਕੀਤੀ ਜਾਏਗੀ ਤੇ ਅੱਗੇ ਇਨਵੈਸਟੀਗੇਸ਼ਨ ਲੈ ਕੇ
ਇਹ ਸਭ ਕਿਉਂਕਿ ਇਹ ਪੂਰਾ ਖਾਲੀ ਏਰੀਆ ਹੈ, ਪਹਿਲਾਂ ਵੀ ਦੇਖਿਆ ਗਿਆ ਤੁਸੀਂ ਲਗਾਤਾਰ ਜਿਹੜੀ ਹੈਗੀ ਉਹ ਗ੍ਰਿਫਤਾਰੀ ਕੀਤੀ ਹੈ। ਇਸੀ ਇਸੀ ਤਰ੍ਹਾਂ ਦੇ ਏਰੀਆ ਨੂੰ ਇਹ ਨਿਸ਼ਾਨਾ ਬਣਾਉਂਦੇ ਆ, ਖਾਲੀ ਏਰੀਆ, ਕਿਉਂਕਿ ਇਹ ਜਿਹੜੀ ਸਵਿਫਟ ਡਿਜ਼ਾਇਰ ਹੈ ਇਹ ਅਠਾਈ ਨਵੰਬਰ ਨੂੰ ਸਨੈਚ ਕੀਤੀ ਸੀ ਗਨ ਪੁਆਇੰਟ ਤੇ, ਇਹ ਉਹੀ ਹੈ ਲਾਂਡਰਾ ਰੋਡ ਤੇ ਇਸੇ ਥਾਂ ਤੇ।
ਲਾਂਡਰਾ ਰੋਡ, ਬਿਲਕੁਲ।
ਤੇ ਸਰ, ਇਹੀ ਥਾਂ ਤੇ ਕੋਈ ਪੈਟਰੋਲਿੰਗ ਜਾਂ ਫਿਰ ਹੋਰ ਕਿਸੇ ਤਰ੍ਹਾਂ ਦੀ ਨੂੰ ਲੈ ਕੇ ਲਗਾਤਾਰ ਕੀਤਾ ਜਾ ਰਿਹਾ?
ਨਹੀਂ, ਰੈਗੂਲਰ ਜੀ ਬਿਲਕੁਲ। ਸਾਡੀ ਜਿਹੜੀ ਪੈਟਰੋਲਿੰਗ, ਮੈਂ ਅ, ਪਹਿਲਾਂ ਵੀ ਦੱਸਿਆ ਹੈ ਕਿ ਜਿਹੜੇ ਤਾਂ ਸੁਨਸਾਨ ਏਰੀਆ ਉਹ ਵੀ ਜਿਹੜੇ ਹੈਗੇ ਕ੍ਰਿਮੀਨਲਸ ਦਾ ਗੜ੍ਹ ਬਣ ਜਾਂਦੇ ਹਨ ਤੇ ਪਲੱਸ ਜਿਹੜੇ ਕੰਜਸਟਡ ਏਰੀਆਜ਼ ਹੈਗੇ ਆ, ਉਹ ਵੀ ਜਿਹੜੇ ਹੈਗੇ ਆ ਉਹਨਾਂ ਦਾ ਜਿਹੜਾ ਗੜ੍ਹ ਬਣ ਜਾਂਦੇ ਨੇ, ਕਿਉਂਕਿ ਅਨੋਨਿਮਿਟੀ ਪ੍ਰੋਵਾਈਡ ਕਰਦੇ ਹਨ। ਤੇ ਅਸੀਂ ਪਿਛਲੇ ਇੱਕ ਡੇਢ ਸਾਲ 'ਚ ਬੜੀ ਮਿਹਨਤ ਨਾਲ ਕਾਫੀ ਜਿਹੜੇ ਇੱਥੇ ਸੋਰਸਸ ਵੀ ਬਣਾਏ ਨੇ ਤੇ ਲੋਕਾਂ ਨੂੰ ਵੀ ਬੜਾ ਮੋਟੀਵੇਟ ਕੀਤਾ ਹੈ, ਤੇ ਮੈਂ ਧੰਨਵਾਦੀ ਹਾਂ ਸਾਰਿਆਂ ਦਾ ਤੇ ਜਿਹੜਾ ਸਾਨੂੰ ਰੈਗੂਲਰ ਇੱਥੋਂ।
ਤਾਂ ਐਸਐਸਪੀ ਮੋਹਾਲੀ ਦੇ ਵੱਲੋਂ ਇਹ ਪੂਰੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਇਹ ਪੂਰੇ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ। ਜਿਹੜੇ ਮੁਲਜ਼ਮ ਨੇ, ਇਹਨਾਂ ਦੇ ਉੱਤੇ ਕਈ ਮਾਮਲੇ ਦਰਜ ਨੇ ਔਰ ਗੱਡੀਆਂ ਖੋਹਣ ਦੇ ਮਾਮਲੇ ਦੇ ਵਿੱਚ ਇਹਨਾਂ ਨੂੰ ਪੁਲਿਸ ਲੱਭ ਰਹੀ ਸੀ। ਔਰ ਕਾਬਿਲੇ ਗੌਰ ਹੈ ਕਿ ਕੁਝ ਦਿਨ ਪਹਿਲਾਂ ਇੱਕ ਮਹਿਲਾ ਤੋਂ ਥਾਰ ਗੱਡੀ ਖੋਹੀ ਗਈ ਸੀ ਔਰ ਸੈਕਟਰ ਬਿਆਸੀ ਦੇ ਵਿੱਚ ਵੀ ਇੱਕ ਸ਼ਖਸ ਤੋਂ ਕਾਰ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਧਰ ਜ਼ੀਰਕਪੁਰ ਦੇ ਵਿੱਚ ਤਿੰਨ ਵਪਾਰੀਆਂ ਤੋਂ ਰੰਗਦਾਰੀ ਵੀ ਇਹਨਾਂ ਦੇ ਵੱਲੋਂ ਮੰਗੀ ਗਈ ਸੀ। ਇਹ ਨਵਾਂ ਗੈਂਗ ਬਣਾ ਕੇ ਦੋਵੇਂ ਬਦਮਾਸ਼ ਕੋਸ਼ਿਸ਼ ਕਰ ਰਹੇ ਸੀ ਇਸ ਤਰੀਕੇ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਤੇ ਇਹਨਾਂ ਦੇ ਹੋਰ ਸਾਥੀਆਂ ਦੀ ਵੀ ਭਾਲ ਹੁਣ ਲਾਜ਼ਮੀ ਤੌਰ ਤੇ ਜਾਰੀ ਹੈ। ਰਾਜਪੁਰਾ ਤੇ ਕੁਰੂਕਸ਼ੇਤਰ ਦੇ ਇਹ ਰਹਿਣ ਵਾਲੇ ਫਿਲਹਾਲ ਦੱਸੇ ਜਾ ਰਹੇ ਨੇ। ਹੋਰ ਕਿੰਨੇ ਲੋਕ ਨੇ ਇਹਨਾਂ ਦੇ ਨਾਲ, ਕਿੰਨੇ ਇਹਨਾਂ ਦੀ ਗੈਂਗ ਦੇ ਵਿੱਚ ਹੁਣ ਤੱਕ ਸ਼ਾਮਲ ਹੋ ਚੁੱਕੇ ਸੀ, ਕੌਣ-ਕੌਣ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਇਨਵੋਲਵ ਹੈ, ਉਹ ਵੀ ਪੁਲਿਸ ਹੁਣ ਜਾਂਚਣ ਦੀ ਕੋਸ਼ਿਸ਼ ਕਰ ਰਹੀ ਹੈ। ਦੋਵੇਂ ਕਾਬੂ ਹੋ ਗਏ ਨੇ। ਲਾਜ਼ਮੀ ਤੌਰ ਤੇ ਇੱਕ ਪਾਸੇ ਟ੍ਰੀਟਮੈਂਟ ਵੀ ਚੱਲੇਗਾ, ਦੂਜੇ ਪਾਸੇ ਸਵਾਲ ਜਵਾਬ ਵੀ ਹੋਣਗੇ ਤਾਂ ਕਿ ਪਤਾ ਲੱਗ ਸਕੇ ਕਿ ਆਖਿਰ ਇਹਨਾਂ ਦਾ ਪੂਰਾ ਮੋਟਿਵ ਕੀ ਸੀ, ਪੂਰਾ ਇਹਨਾਂ ਦੀ ਬੈਕ ਕੌਣ ਕਰ ਰਿਹਾ ਹੈ, ਕਿਹੜੀ ਗੈਂਗ ਦੇ ਨਾਲ ਸੰਬੰਧ ਰੱਖਦੇ ਨੇ ਜਾਂ ਆਪਣੀ ਕੋਈ ਨਵੀਂ ਗੈਂਗ ਬਣਾ ਰਹੇ ਸੀ। ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਹੁਣ ਜਵਾਬ ਪੁਲਿਸ ਲੈਣਾ ਚਾਹੇਗੀ। ਛੋਟੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਕੁਝ ਹੋਰ ਖਬਰਾਂ ਦੇ ਨਾਲ।